ਆਸ ਕਰਦੀ ਹਾਂ ਕਿ ਪਿਛਲੇ 6-7 ਸਾਲਾਂ 'ਚ, 8 ਸਾਲਾਂ 'ਚ ਜਿੱਥੇ ਪੰਜਾਬ ਦੇ ਲੋਕੀ ਤੇ ਤੁਸੀਂ ਸਾਰੀਆਂ ਸਰਕਾਰਾਂ ਨੂੰ ਤੁਸੀਂ ਦੇਖ ਲਿਆ ਹੈ, ਹਰ ਪਾਰਟੀ ਦੇ ਮੁੱਖ ਮੰਤਰੀ ਦੇ ਕੰਮਕਾਜ ਤੁਸੀਂ ਦੇਖ ਲਿੱਤੇ ਨੇ, ਉਹਨਾਂ ਦੇ ਕੀਤੇ ਹੋਏ ਵਾਅਦਿਆਂ ਤੇ ਉਹ ਕਿੰਨੇ ਕੁ ਪੂਰਾ ਉਤਰੇ ਨੇ, ਇਹ ਵੀ ਸਾਰੀ ਗੱਲਾਂ ਤੁਹਾਡੇ ਸਾਹਮਣੇ ਨੇ। ਤੇ ਹੁਣ ਸਮਾਂ ਵੋਟਾਂ ਦਾ ਸਮਾਂ ਹੁੰਦਾ ਹੈ, ਜਿੱਥੇ ਲੋਕਾਂ ਦੇ ਹੱਥ ਵਿੱਚ ਉਹ ਤਾਕਤ ਹੁੰਦੀ ਹੈ, ਜਿਸ ਤਾਕਤ ਦੇ ਨਾਲ ਉਹ ਸਰਕਾਰਾਂ ਨੂੰ ਜਾਂ ਤਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਆਧਾਰ 'ਤੇ ਵੋਟ ਪਾ ਕੇ ਗਾਂਹ ਆਪਣੇ ਕੰਮ ਹੋਰ ਸਵਾਰ ਸਕਦੇ ਹਾਂ, ਜਾਂ ਫਿਰ ਉਹਨਾਂ ਦੇ ਚੁਟਕਲਿਆਂ ਵਿੱਚ, ਭਾਸ਼ਣਾਂ ਵਿੱਚ ਤੇ ਲਾਰਿਆਂ ਵਿੱਚ ਫਸ ਕੇ ਅਸੀਂ ਆਪਣਾ ਨੁਕਸਾਨ ਕਰ ਸਕਦੇ ਹਾਂ। ਜਿਵੇਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਪਿਛਲੇ 7 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤੀ ਹੋਈ ਕਾਂਗਰਸ ਤੇ ਝਾੜੂ ਪਾਰਟੀ ਦਾ ਭੰਡੀ ਪ੍ਰਚਾਰ ਦਾ ਸ਼ਿਕਾਰ ਜੇ ਸ਼੍ਰੋਮਣੀ ਅਕਾਲੀ ਦਲ ਹੋਇਆ ਹੈ, ਲੇਕਿਨ ਇਸ ਸ਼੍ਰੋਮਣੀ ਅਕਾਲੀ ਦਲ ਦੇ ਕਮਜ਼ੋਰ ਹੋਣ ਦੇ ਨਾਲ ਪੰਜਾਬ ਤੇ ਪੰਥ ਵੀ ਕਮਜ਼ੋਰ ਹੋਇਆ ਹੈ। ਇਹ ਦੋਵਾਂ ਭਾਈਵਾਲ ਪਾਰਟੀਆਂ ਨੇ ਜਿਹੜੇ 2013 ਤੋਂ ਦਿੱਲੀ 'ਚ ਇਹਨਾਂ ਨੇ ਇਕੱਠੀ ਸਰਕਾਰ ਬਣਾਈ ਸੀ, ਉਹ ਵੀ ਇਕੱਠੇ ਹੀ ਸੀਗੇ, ਲੇਕਿਨ ਪੰਜਾਬ 'ਚ ਵੱਖ ਹੋਣ ਦਾ ਇੱਕ ਡਰਾਮਾ ਜ਼ਰੂਰ ਰਚਦੇ ਸੀ, ਲੇਕਿਨ ਇਕੱਠੇ ਹੋ ਕੇ ਨਿਸ਼ਾਨਾ ਇਹਨਾਂ ਦੋਨਾਂ ਦਾ ਇੱਕੋ ਹੀ ਹੁੰਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਭੰਡੀਏ, ਝੂਠੇ ਲਾਰੇ ਲੋਕਾਂ ਨੂੰ ਲਾਈਏ ਤੇ 5 ਸਾਲ ਤੁਸੀਂ ਲਾਹਾ ਲੈ ਲਓ, ਉਹਦੇ ਬਾਅਦ ਸਾਡਾ ਨੰਬਰ ਲੱਗ ਜਾਏ। ਤੇ ਅੱਜ ਤੱਕ ਇਹਨਾਂ ਦਾ ਆਹੀ ਕੰਮਕਾਜ ਹੁਣ ਵੀ ਬਰਕਰਾਰ ਹੈ। ਜਿਵੇਂ ਆਹ ਚੋਣਾਂ ਹੈਗੀਆਂ, ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਦੇਸ਼ ਭਰ 'ਚ ਪੰਜੇ ਤੇ ਝਾੜੂ ਦਾ ਗੱਠਜੋੜ ਹੋ ਗਿਆ ਹੈ। ਇਹਨਾਂ ਦੀ ਸਾਂਝੀ ਸਟੇਜਾਂ ਲੱਗ ਰਹੀਆਂ ਨੇ। ਹੁਣੇ ਚੰਡੀਗੜ੍ਹ ਦੀ ਮੇਅਰ ਦੀ ਚੋਣ 'ਚ ਦੋਨੋਂ ਇਕੱਠੇ ਹੋ ਕੇ ਲੜੇ ਨੇ। ਹੁਣ ਇੱਥੇ ਐਮਪੀ ਦੇ ਕੈਂਡੀਡੇਟਸ ਵੀ ਜੇ ਕਿਤੇ ਆਮ ਆਦਮੀ ਦੇ ਘਟ ਜਾਂਦੇ ਤਾਂ ਕਾਂਗਰਸ ਭੇਜ ਦਿੰਦੀ ਹੈ। ਲੇਕਿਨ ਪੰਜਾਬ ਦੇ ਲੋਕਾਂ ਨੂੰ ਇੰਨਾ ਭੋਲਾ ਸਮਝਦੇ ਨੇ, ਕਹਿੰਦੇ ਅਸੀਂ ਸਾਰੇ ਦੇਸ਼ ਤੇ ਤਾਂ ਅਸੀਂ ਇਕੱਠੇ ਆ, ਲੇਕਿਨ ਪੰਜਾਬ 'ਚ ਅਸੀਂ ਅੱਡ ਆ। ਅੱਡ ਅੱਡ ਲੜਾਂਗੇ, ਜਦ ਜਿੱਤ ਜਾਵਾਂਗੇ ਤੇ ਉਹ ਸਾਂਝੇ ਖਾਤੇ ਵਿੱਚ ਅਸੀਂ ਸ਼ਾਮਿਲ ਹੋ ਜਾਵਾਂਗੇ, ਤੇ ਫਿਰ ਅੱਡ ਕਿੱਥੇ ਹੋਏ? ਇਸ ਭੁਲੇਖੇ ਦੇ ਨਾਲ ਲੋਕਾਂ ਨੂੰ ਮੂਰਖ ਬਣਾਉਣ ਦੀ ਇਹਨਾਂ ਦੀ ਕਾਰਗੁਜ਼ਾਰੀ ਹੈਗੀ।
Subscribe to One India channel and never miss an update.